ਸਤਿ ਗੁਰ ਜੀ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਤਾਲੀਬਾਦ ਕੈਬਨ ਮਿਸਟਰ ਪੰਜਾਬ ਮੈਂ ਬਸ ਤੁਹਾਡੇ ਨਾਲ 2 ਮਿੰਟ ਵਿਚਾਰ ਸਾਂਝੇ ਕਰਦੇ ਸੀਗੇ ਹੁਣੇ ਮੈਂ ਗੱਡੀ 'ਚ ਜਾਂਦੇ ਜਾਂਦਾ ਬੱਲਾ ਬੰਜਿੰਦਰ ਸਿੰਘ ਸੱਸਾ ਜਿਹੜੇ ਸਰਦਾਰ ਮਨਿੰਦਰ ਸਿੰਘ ਸੱਸਾ ਜਿਹੜੇ ਭਾਜਪਾ ਦੇ ਲੀਡਰ ਨੇ ਅੱਜਕੱਲ੍ਹ ਦਿੱਲੀ ਦੇ ਵਿੱਚ ਜਿਹੜੇ ਭਾਜਪਾ ਦੇ ਬੜੇ ਨੇੜੇ ਨੇ ਉਹਨਾਂ ਤੇ ਮੈਂ ਕਿਸਾਨੀ ਅੰਦੋਲਨ ਦੇ ਉੱਤੇ ਉਹਨੇ ਵਿਚਾਰ ਸੁਣ ਕੇ ਧਿਆ ਔਰ ਬੜਾ ਦੁੱਖ ਹੋਇਆ ਕਿ ਇਹ ਲੋਕ ਜਿਹੜੇ ਸਮਝਦੇ ਕੀ ਆ ਪੰਜਾਬ ਨੂੰ ਇਹ ਲੋਕ ਕੀ ਸਮਝਦੇ ਸਿੱਖਾਂ ਨੂੰ ਇਹ ਮੈਨੂੰ ਮੈਨੂੰ ਸਮਝ ਨਹੀਂ ਲੱਗਦੀ ਕਿ ਦਿੱਲੀ 'ਚ ਬੈਠੇ ਲੋਕ ਇਹ ਕਹਿੰਦੇ ਪਿਛਲੀ ਵਾਰ ਅਸੀਂ ਕਿਸਾਨੀ ਅੰਦੋਲਨ 'ਚ ਬੜਾ ਰੋਲ ਅਦਾਕ ਕੀਤਾ ਸੀ ਤੁਸੀਂ ਰੋਲ ਅਦਾਕ ਕੀਤਾ ਤੁਸੀਂ ਭਾਜਪਾ ਦੇ ਲੀਡਰ ਹੋ ਅਸਲੇ ਤੁਹਾਡੇ ਮਾਦੇ ਆਮਾ ਫਵਾਵਾ ਤੇ ਤੁਸੀਂ ਅਮਿਤ ਸ਼ਾਹ ਜੀ ਦੇ ਏਜੰਟ ਜੇ ਬਹੁਤ ਵੱਡੇ ਸੱਜ ਜੀ ਤੁਸੀਂ ਇੰਨਾ ਨੇੜੇ ਹੋਣ ਦੇ ਬਾਵਜੂਦ ਜਿਹੜੀਆਂ ਗੱਲਾਂ મોદી ਨੇ ਜਦੋਂ ਕਿਸਾਨ ਅੰਦੋਲਨ ਖਤਮ ਹੋਇਆ ਸੀ ਜਿਹੜੀਆਂ ਉਹਨਾਂ ਰਿ ਮੰਗਾ ਸੀ ਕਿਸਾਨਾਂ ਦੀ ਐਮਐਸਪੀ ਦੀ ਮੰਗਾ ਸੀ ਸਵਾਮੀ ਦਾਤ ਦੇ ਦੀ ਮੰਗਾ ਸਵਾਮੀ ਨਾਥਰ ਕਮਿਸ਼ਨ ਦੀ ਰਿਪੋਰਟ ਸੀਗੀ ਔਰ ਕੱਜਾ ਮਾਫੀ ਦਾ ਜਿਹੜਾ ਸਵਾਲ ਸੀਗਾ ਸਭ ਤੁਸੀਂ ਹੱਲ ਕਿਉਂ ਨਹੀਂ ਕਰਾਏ ਤੁਸੀਂ ਉਧਰੋਂ ਤੇ ਬੈਠੇ ਹੋ ਤੁਹਾਨੂੰ ਹਿਆਰ ਵਾਲਾ ਦੇਖਿਆ ਮੋਦੀ ਤੇ ਅਮਸ਼ਾ ਜੀ ਦੇ ਨਾਲ ਤੁਸੀਂ ਇਹ ਮਸਲੇ ਹੱਲ ਕਿਉਂ ਨਹੀਂ ਕਰਾਏ ਬਜਾਏ ਇਹ ਕਿ ਅੱਜ ਤੁਸੀਂ ਸਿੱਖਿਆ ਦੇਦੇ ਹੋ ਸਾਨੂੰ ਸਿੱਖਿਆ ਦੇਣ ਦੀ ਬਜਾਏ ਪੰਜਾਬ ਦੇ ਕਿਸਾਨਾਂ ਨੂੰ ਸਿੱਖਿਆ ਦੇਣ ਦੀ ਬਜਾਏ ਬਈ ਤੁਸੀਂ ਇਹ ਸਾਨੂੰ ਸਮਝਾਓ ਕਿ ਤੁਹਾਡੀ ਸਾਡੀ ਪਾਰਟੀ ਦੇ ਆਗੂ ਜਿਹੜੇ ਖੱਟਰ ਜੀ ਹਰਿਆਣੇ ਦੇ ਮੁੱਖ ਮੰਤਰੀ ਦੇ ਉਹਨਾਂ ਨੇ ਰਸਤੇ ਕਿੱਦਾਂ ਬੰਦ ਕੀਤੇ ਆ ਕਿੰਨੇ ਅਧਿਕਾਰ ਦਿੱਤੇ ਉਹਨਾਂ ਨੂੰ ਦਿੱਲੀ ਦੇ ਰਸਤੇ ਬੰਦ ਕਰਨ ਦੀ ਇਹ ਸੱਸਾ ਸਭ ਪਹਿਲਾਂ ਕਲੀਅਰ ਕਰੋ ਉਹਨਾਂ ਨੂੰ ਕੀ ਧੱਕਾ ਦੇ ਦਿੱਲੀ ਸਾਡੀ ਰਾਜਧਾਨੀ ਹੈ ਦਿੱਲੀ ਸਾਡਾ ਸਾਡੀ ਪਾਰਲੀਮੈਂਟ ਹੈ ਦਿੱਲੀ 'ਚ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਬਿੰਦਾ ਦਿੱਲੀ 'ਚ ਸਾਡਾ ਰਾਸ਼ਟਰਪਤੀ ਬਿੰਦਾ ਇਹ ਕੌਣ ਦੇ ਜਿਹੜੇ ਅੱਜ ਉੱਥੇ ਸਾਡੇ ਤੇ ਅੱਥੂ ਗੈਸ ਦੇ ਗੋਲੇ ਸਾਧ ਰਹੇ ਆ ਡਰੋਨ ਦੀ ਵਰਤੋਂ ਕੀਤੀ ਜਾ ਰਹੀ ਆ ਕਿੰਨੇ ਭੜੇ ਢੰਗ ਤਰੀਕੇ ਵਰਤੇ ਜਾ ਰਹੇ ਬਜਾਏ ਕਿ ਕਿਸਾਨ ਦਾ ਅੰਦੋਲਨ ਕਰ ਰਿਹਾ ਠੀਕ ਹੈ ਤੁਸੀਂ ਕਹੋ ਆਓ ਜੀ ਦਿੰਦੀ ਬੈਠੋ ਆਪਣਾ ਅੰਦੋਲਨ ਕਰੋ ਅੰਦੋਲਨ ਕਰਦਾ ਹਰ ਇੱਕ ਨੂੰ ਦਖਾ ਰਿਹਾ ਸਰ ਹਰ ਬੰਦੇ ਨੂੰ ਹੱਕ ਹੈ ਕਿ ਆਪਣੀ ਆਪਣੀਆਂ ਮੰਗਾਂ ਲਈ ਚਾਹੇ ਕੋ ਮੁਲਾਜ਼ਮ ਆ ਵਿਦਿਆਰਥੀ ਆ ਕਿਸਾਨ ਆ ਮਜ਼ਦੂਰ ਆ ਸਿਆਸਦਾਨ ਆ ਕੋਈ ਵੀ ਆ ਉਹ ਤੁਸੀਂ ਕਹਿੰਦੇ ਜਿਓ ਜੀ ਕੋਈ ਸ਼ੈਤਾਨ ਬੰਦੇ ਦੀ ਰਾਜਨੀਤਿਕ ਪਾਰਟੀਆਂ ਜੀ ਰਾਜਨੀਤਿਕ ਵਾਟੀਆਂ ਤੁਸੀਂ ਲਾ ਲਾ ਰਹੇ ਹੋ ਤੁਸੀਂ ਕਿਸਾਨਾਂ ਦੇ ਬਲੇ ਕੁਛ ਨਹੀਂ ਪਾ ਰਹੇ ਸੱਜਾ ਸਭ ਤੁਹਾਡੇ ਸਾਹਮਣੇ ਆ ਡਾਂਡੀਆਂ ਬੰਨ੍ਹੀਆਂ ਕਿੰਨੇ ਲੋਨ ਮਾਫ ਹੋ ਗਿਆ ਕਦੀ ਬੋਲਿਗੇ ਬੋਲੋ ਉਹ ਬੋਦੀ ਆਪਣੇ ਨੂੰ ਕਿ ਤੁਸੀਂ ਸਰ ਆਪਣੇ ਮਤਲਬ ਜਿਹੜਾ ਇਹ ਕਿਸਾਨਾਂ ਦਾ ਕਰਦੇ ਮਾਫ ਕਰੋ ਉਹ ਤਾਂ ਪੱਕਾ ਨਹੀਂ ਦੇ ਇਸ ਕਰਕੇ ਤੁਸੀਂ ਸਿੱਖਿਆ ਦੇਣ ਦੀ بجائے ਸਿੱਖ ਕਦੀ ਬਦਨਾਮ ਨਹੀਂ ਹੁੰਦਾ ਸਿੱਖ ਕਦੀ ਗਲਤ ਕੰਮ ਨਹੀਂ ਕਰਦਾ ਤੁਸੀਂ ਇਹ ਇਹ ਸਿੱਖਿਆ ਨਾ ਦਿਓ ਇਹ ਸਿੱਖਿਆ ਦੇਣ ਦੀ بجائے ਤੁਸੀਂ ਆਪਣੇ ਸਰ ਆਪਣੇ ਆਕੇ ਜਿਹੜੇ ਜਿੱਦਾਂ ਦੇ ਤੁਸੀਂ ਕਿੰਦੇਜ ਉਹਨਾਂ ਨੂੰ ਕਹੋ ਪਈ ਕਿਸਾਨਾਂ ਦੀਆਂ ਮੰਗਾ ਮੰਨੋ ਕਿਸਾਨਾਂ ਦੀਆਂ ਮੰਗਾ ਮੰਨੋ ਜੋ ਕੁਝ ਖੱਟੜ ਕਰ ਰਿਹਾ ਸਰ ਬਹੁਤ ਗਲਤ ਕਰ ਰਿਹਾ ਹੈ ਆਪਣੇ ਪ੍ਰਧਾਨ ਮੰਤਰੀ ਨੂੰ ਕਹੋ ਆਪਣੇ ਮੁੱਖ ਮੰਤਰੀ ਨੂੰ ਡੱਕੇ ਜਿੱਦਾਂ ਦੀ ਉਹ ਕਾਰਵਾਈ ਕਰ ਰਿਹਾ ਜਿੱਦਾਂ ਸਾਡੇ ਰਸਤੇ ਬੰਦ ਕਰ ਰਿਹਾ ਪੰਜਾਬੀਆਂ ਦੇ ਸਾਡੇ ਰਸਤੇ ਬੰਦ ਨਹੀਂ ਕਰ ਸਕਦਾ ਸਾਡੀ ਦਿੱਲੀ ਆ ਸਾਡੀ ਰਾਜਧਾਨੀ ਹੈ ਦੇਖ ਦੋ ਜਦ ਅਸੀਂ ਕਰਾਇਆ ਸੱਸਾ ਸਾਹਿਬ ਹੋਰ ਕਹਦੇ ਜਾਂਦੀ ਕਰਾਇਆ ਅਹੀ ਕਿਸਾਨ ਪਤਵਾਲਾ ਦੇ ਮੁੰਡੇ ਅੱਜ ਵੀ ਬਾਰਡਰ ਦੇ ਉੱਤੇ ਸ਼ਹੀਦੀਆਂ ਪ੍ਰਾਪਤ ਕਰ ਰਹੇ ਆ ਅੱਜ ਵੀ ਦੇਸ਼ ਦੀ ਰੱਖਿਆ ਲਈ ਸ਼ਹੀਦ ਹੋ ਰਹੇ ਇਹਨਾਂ ਦੇ ਹੋਦੇ ਕਿਹੋ ਜਿਹੋ ਹੁੰਦੇ ਤੁਸੀਂ ਸਾਨੂੰ ਸਿੱਖਿਆ ਦੇਈ ਜਾਂਦੇ ਹੋ ਯਾਰ ਕਰਦੇ ਕਰੋ ਤੁਸੀਂ ਕੁਛ ਦੀ ਗੱਲਾਂ ਨਾ ਕਾਵੇ ਤਾਨੂੰ ਕਿਹਨੇ ਦੱਸਤਾ ਦੱਸਦੇ ਨੂੰ ਕੋਟ ਲੱਗ ਜਾਣਾ ਤੁਸੀਂ ਕਹੀ ਜਾਂਦੇ ਕੋਟ ਲੱਗ ਜਾਣਾ ਤੁਸੀਂ ਚੋਣ ਕਮਿਸ਼ਨ ਦੇ ਮੈਂਬਰ ਹੋ ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੀਆਂ ਆਂਦੇ ਹੋ ਜੁਮਿਹਰ ਬੰਦੇ ਹੋ ਤੁਸੀਂ ਤੁਹਾਨੂੰ ਕਿੱਦਾਂ ਪਤਾ ਕੋਟ ਲੱਗ ਜਾਣਾ ਤੁਹਾਨੂੰ ਕੌਣ ਕਹਵੇ ਕੋਟ ਲੱਗ ਜਾਣਾ ਕੋਟ ਲੱਗੇ ਨਾ ਲੱਗੇ ਉਹ ਵੱਖਰੀ ਗੱਲ ਹੈ ਚੋਣ ਕਮਿਸ਼ਨ ਦਾ ਕੰਮ ਹੈ ਕੋਟ ਕਿਦੋਂ ਲੱਗਦਾ ਕਿਦੋਂ ਨਹੀਂ ਲੱਗਦਾ ਪਰ ਤੁਸੀਂ ਅੱਜ ਹੀ ਫਰਮਾਨਚਾਰੀ ਕਰਦੇ ਹੋ ਅੱਜ ਹੀ ਤੁਸੀਂ ਕਹੀ ਜਾਂਦੇ ਕੋਟ ਲੱਗ ਜਾਣਾ ਜੀ ਤੁਹਾਨੂੰ ਇਦਾਂ ਨਹੀਂ ਕਰਨਾ ਚਾਹੀਦਾ ਜੀ ਉਦਾਂ ਕਰਨਾ ਚਾਹੀਦਾ ਜੀ ਜਦੋਂ ਕੋਟ ਲੱਗੂਗਾ ਉਦਾਂ ਦਾ ਆਪੇ ਕਿਸਾਨ ਆਪਣਾ ਫੈਸਲਾ ਕਰ ਲੈਣਗੇ ਤੁਹਾਨੂੰ ਅੱਜ ਤੋਂ ਤਿੰਨ ਜਿਹੜਾ ਕਸਾਂ ਨਾ ਇਹ ਮੰਗਾ ਬੰਦਨੀਆਂ ਚਾਹੀਦੀਆਂ ਮੰਗਾ ਮੰਨ ਕੇ ਤਿੰਨ ਮੇਲ ਮੰਗਾ ਉਹਨਾਂ ਦੀ ਐਮਐਸਪੀ ਲਾਗੂ ਕਰੋ ਤਦਿਆ ਮਾਫੀ ਕਰੋ ਸੁਮੀਨਾਥ ਦੀ ਬੋਰਡ ਜਿਹੜੀ ਆ ਉਹਨੂੰ ਲਾਗੂ ਕਰੋ ਉਹ ਜਿਹੜੇ ਤੁਸੀਂ ਖੱਟਰ ਦੇ ਰਾਈ ਜੋ ਕੰਮ ਕਰਦੇ ਹੋ ਬੀਜੇਪੀ ਵਾਲੇ ਸਾਡੂੰ ਬਹੁਤ ਬਹਿਂਘਾ ਪਊ ਸਰ ਜਿੱਦਾਂ ਤੁਸੀਂ ਅੱਜ ਉੱਥੇ ਪੱਥਰ ਮਾਰਦੇ ਹੋ ਨਾ ਜਿੱਦਾਂ ਅੱਜ ਗੋਲੇ ਸੁੱਟਦੇ ਹੋ ਪੰਜਾਬ 'ਚ ਤੁਹਾਡੇ ਆਗੋਂ ਪਿੰਡਾਂ ਜਵੜਨਾ ਔਖਾ ਹੋ ਜਾਊਗਾ ਸਾਡੀ ਕਿਤੇ ਭੇਖਣਾ ਦਿਓ ਜੋ ਕੋਈ ਤੁਸੀਂ ਸਾਡੇ ਰਸਤੇ ਬੰਦ ਕਰਦੇ ਹੋ ਪੰਜਾਬ ਦਾ ਕਿਸਾਨ ਤੁਹਾਡੇ ਬੀਜਪੀ ਦੇ ਲੀਡਰਾਂ ਦੇ ਪੰਜਾਬ ਦੇ ਘਰਾਂ ਜਵੜ ਦਾ ਬੰਦ ਕਰਦੇ ਤੁਹਾਡੇ ਲਈ ਉੱਥੇ ਰਸਤੇ ਬੰਦ ਹੋ ਜਾਣਗੇ ਤੁਹਾਨੂੰ ਕੋਈ ਬੂਹ ਦੀ ਲਾਊਗਾ ਕਿਤੇ ਭਲੇਖੇ ਜਿਹਾ ਹੋ ਤੁਸੀਂ ਪਹਿਲਾਂ ਵੀ 750 ਕਿਸਾਨ ਚੀਦ ਹੋਇਆ ਤੁਹਾਡੇ ਦੇ ਕੋਈ ਅਸਰ ਨਹੀਂ ਹੋਇਆ ਤੁਸੀਂ 2 2.5 3 ਸਾਲ ਲੰਘ ਗਏ ਉਹਨਾਂ ਦੀ ਕੋਈ ਮੰਗ ਮੰਨੀ ਹੋਈ ਮੰਗ ਨੂੰ ਜਿਹੜਾ ਲਾਗੂ ਨਹੀਂ ਕੀਤਾ ਸੱਸਾ ਸਾਹਿਬ ਸੋਚ ਸਮਝ ਕੇ ਬੋਲਿਆ ਕਰੋ ਤੇ ਕਿਸਾਨਾਂ ਨੂੰ ਸਿੱਖਿਆ ਦੇਣ ਦੀ ਬਜਾਏ ਸੱਸਾ ਜੀ ਆਪਣੇ ਆਕਾ ਜਿਹੜੇ ਜਿੰਨਾਂ ਦੀ ਤੁਸੀਂ ਏਜੈਂਟੀ ਕਰਦੇ ਹੋ ਮੰਮਤ ਸ਼ਾਹ ਦੇ ਮੋਦੀ ਜੀ ਨੂੰ ਸਿੱਖਿਆ ਦਿਓਗੇ ਕਿਸਾਨਾਂ ਨੇ ਇਹ ਮੰਗਾਂ ਜਿਹੜੀਆਂ ਉਹ ਤੰਤ ਮੰਦ ਲੈਣ ਔਰ ਖੱਟੜ ਨੂੰ ਜਿਹੜੀ ਆ ਉਹ ਲਗਾਮ ਦੇਣ ਜਿਹੜਾ ਉੱਥੇ ਉਹ ਕੰਮ ਕਰਦੇ ਆ ਜੋ ਕੁਝ ਉੱਥੇ ਜਿਹੜਾ ਗ੍ਰਹਿ ਮੰਤਰੀ ਆ ਤੁਹਾਡਾ ਅਨਲ ਵਿੱਚ ਜੋ ਕੁਝ ਬੋਦਿਆ ਹਰਿਆਣੇ ਵਾਲਾ ਉਹ ਜੋ ਕਾਰਵਾਈ ਉੱਥੇ ਕਰਦੀ ਉਹ ਕਾਰਵਾਈ ਨੂੰ ਤੰਤ ਬੰਦ ਕਰਾਓ ਤੰਤ ਜਿਹੜੇ ਡਰਨ ਡਰੋਨ ਜਿਹੜੇ ਪੰਜਾਬ ਦੀ ਹੱਦ 'ਚ ਤੁਸੀਂ ਭੇਜਦੇ ਉਹਨਾਂ ਨੂੰ ਬੰਦ ਕਰੋ ਤੰਤ ਜਿਹੜੇ ਉੱਥੇ ਹਥੋਂ ਗੈਸ ਦੇ ਗੋਲੇ ਛੁੱਟੇ ਜਾਂਦੇ ਆ ਉਹਨਾਂ ਨੂੰ ਬੰਦ ਕਰੋ ਤੰਤ ਜਿਹੜੀਆਂ ਤੁਸੀਂ ਪਲਾਸਟਿਕ ਦੀਆਂ ਦੂਜੀਆਂ ਗੋਦੀਆਂ ਚਲਾਦੇ ਹੋ ਉਹਨੂੰ ਬੰਦ ਕਰੋ ਮੈਂ ਤੁਹਾਨੂੰ ਬਸ ਇਹ ਬੇਨਤੀ ਕਰਦੀ ਹਾਂ ਵਾਹਿਗੁਰੂ ਜੀ ਕਾ ਖਾਲਸਾ